ਇੱਧਰ ਕੀ ਬਣਿਆ ਪਿਆ ਹੈ? ਹਾਏ ਮਾਤਾ, ਕੀ ਕੀਤਾ ਈ? ਇਹ ਕਿਹੜੇ ਭੂਤ ਕੱਢਣ ਡਏ ਹੋ? ਇੰਨਾ ਧੂਆਂ। ਹਾਂ, ਮੰਮੀ ਨੇ ਤੇ ਚੰਗੇ ਕੱਢੇ ਨੇ ਅੱਜ। ਆਉਣੀ ਆ ਮੈਂ, ਭੂਤ ਵੇਖ ਲਾ ਇੱਥੇ। ਮੈਂ ਕਿਹਾ ਧੂਆਂ ਕਿੱਥੋਂ ਆਉਣ ਡਿਆ? ਹੋਰ ਧੂਏ ਦੀ ਵੀ ਆ ਵੇਖੋ।
ਹਾਂਜੀ ਗਾਇਜ਼, ਸਮਾਨ ਹੁਣ ਕੋਠੀ 'ਚ ਜਾਣਾ ਸ਼ੁਰੂ ਹੋ ਗਿਆ।
ਜਾਇਆ ਜਾ ਰਿਹਾ ਸਮਾਨ।
ਛੋਟਾ ਹੈਗਾ।
ਤੁਸੀਂ ਟਰੈਕਟਰ ਤੇ ਸੱਜੇ ਹੋ।
ਮੈਂ ਵੀ ਸੱਜਣ ਲੱਗੀ ਆ।
ਸਮਾਨ ਸਮਾਨ
ਵੀ ਜਾਣਾ। ਜੋੜ ਕੇ
ਇੱਕ ਜਣਾ ਗੱਲ ਕਰ ਲਓ। ਕਿੱਥੇ ਚੱਲੇ ਹੋ?
ਕੋਠੀ ਤੇ ਜਾਣਾ।
ਕਿੱਥੇ ਚੱਲੇ ਹੋ?
ਕੋਠੀ।
ਕੀ ਕਰਨਾ?
ਯਾਰ ਕੋਈ ਕੱਪੜਾ ਹੈਗਾ ਰੱਖਣ।
ਸੋਫੇ ਰੱਖਣ ਚੱਲੇ ਹੋ?
ਮਨਸੀਰਤ ਦੀ, ਤੁਸੀਂ ਵੀ ਚੱਲਿਓ।
ਚੜ ਗਏ ਸੋਫੇ।
ਸਭ ਤੋਂ ਪਹਿਲਾਂ ਸੋਫੇ ਭੇਜਣ ਲੱਗੇ ਹਾਂ ਤੇ ਬੈੱਡ ਤੇ ਲਾਸਟ 'ਚ ਜਾਣਗੇ, ਤੇ ਹੁਣ ਸੋਫਿਆਂ ਦੀ ਜਿਹੜੀ ਕਲੀਨਿੰਗ ਏ ਉਹ ਉੱਧਰ ਜਾ ਕੇ ਕਰਾਂਗੇ। ਬਹੁਤ ਵੱਡਾ ਮਿਸ਼ਨ ਹੁੰਦਾ ਇਹ ਵੀ ਇੱਕ।
ਸੋਫੇ।
ਸਮਾਨ ਨੂੰ ਸ਼ਿਫਟ ਕਰਨਾ ਵੀ ਬਹੁਤ ਵੱਡਾ ਟਾਸਕ ਹੈ। ਇਹ ਡਰ ਹੁੰਦਾ ਕਿ ਕਿਤੇ ਟੁੱਟ ਭੱਜ ਹੀ ਨਾ ਹੋ ਜੇ ਜਾਂਦੇ ਜਾਂਦੇ।
ਕਿੰਨੇ ਕਿਹੜੀ ਕਿਹੜੀ ਸੰਗਤ ਨੇ ਜਾਣਾ ਲੈ ਕੇ? ਕਿੰਨੇ ਕਿੰਨੇ ਜਾਣਾ ਨਾਲ?
ਮੈਂ ਜਾਵਾਂਗੀ।
ਆ ਵੇ ਸਾਰਿਆਂ ਤੋਂ ਵੱਡਾ ਬੰਦਾ, ਇਹ ਬੰਦਾ ਵੀ ਜਾਏਗਾ ਸਮਾਨ ਲੈ ਕੇ?
ਨਹੀਂ।
ਹੈਂ, ਇਹ ਤੇ ਭਾਵੇਂ ਬਹਿ ਕੇ ਤੁਰ ਜਾਓ ਵਿੱਚ। ਗਿੱਜਣ ਜਾਣਾ ਚਾਚੂ ਸੋਫੇ ਛੱਡਣ? ਹੈਂ, ਬਹਿ ਜਾਓ ਵਿੱਚ ਉੱਤੇ- ਉਹ ਤੇ ਬਹਿ ਜਾਓ ਉੱਤੇ ਸੋਫਿਆਂ ਦੇ।
ਬੈਠ ਗਏ।
ਆਹੋ, ਸੀਰੀਅਸ ਹੀ ਲੈ ਗਏ ਨੇ।
ਬੈਠ ਗਈ। ਪਿਤਾ ਆਪਣੇ ਸ਼੍ਰੀ ਨਹੀਂ ਨਹੀਂ, ਤੁਸੀਂ ਆਪਣੇ ਸ਼੍ਰੀ ਭਰਾ ਨੂੰ।
ਮੈਨੂੰ ਨਹੀਂ ਪਤਾ, ਆਪਣੇ ਆਪਣੇ ਪਿਤਾ ਸ਼੍ਰੀ ਨੂੰ ਪੁੱਛ ਲੈ। ਮੈਂ ਆਪਣੇ ਭਰਾਤਾ ਸ਼੍ਰੀ ਨੂੰ ਨਹੀਂ ਪੁੱਛਣਾ, ਮੇਰਾ ਭਰਾਤਾ ਸ਼੍ਰੀ।
ਤੁਸੀਂ ਬੋਲਿਆ।
ਮੈਂ ਤੇ ਮਜ਼ਾਕ ਕੀਤਾ, ਤੁਸੀਂ ਸੀਰੀਅਸ ਹੀ ਲੈ ਗਏ ਹੋ।
ਫਿਰ ਮਜ਼ਾਕ ਨਾ ਕਰਿਆ ਕਰੋ। ਹਾਂ, ਗੱਡੀ ਮਿਲਦੀ ਹੈ
ਆ ਸਾਡੇ ਵਾਲਿਆ।
ਸਾਡੇ ਵਾਲਾ। ਗੱਲ ਸੁਣਾਵਾਂ ਇੱਕ ਹੈ।
ਤੇਰੇ ਡੇਲੇ ਕਿਉਂ ਹੋਏ ਪਏ ਨੇ? ਨੀ
ਮੇਰੀ ਅੱਖ ਸੁੱਜ ਗਈ। ਸੁਣੋ ਗੱਲ।
ਸੁਣਾਓ।
ਜਦ ਮੈਂ ਕਿਹਾ ਤੁਹਾਡਾ ਦਿਮਾਗ।
ਐਵੇਂ ਨਹੀਂ ਬੋਲੀਦਾ। ਆ ਨਿਆਣਿਆਂ ਤੇ ਨਹੀਂ ਕੋਈ ਇੱਧਰ ਪਰਾਂ ਹੋ ਜਾਓ ਸਾਰੇ। ਮਲਾਪ ਇੱਧਰ ਆ ਜਾਓ।
ਨਿਹਾਲ ਇੱਧਰ ਆ। ਅਸੀਂ ਐਂ ਪੈਦਲ ਜਾਣਾ।
ਸਮਾਨ ਰੱਖਣ ਵਾਲੇ ਬੰਦੇ ਘੱਟ ਨੇ, ਰੌਲਾ ਪਾਉਣ ਵਾਲੇ ਜ਼ਿਆਦਾ ਨੇ। ਆ ਨਿੱਕੀ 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 ਜਨਤਾ ਜਿਹੜੀ ਫਿਰਦੀ ਪਈ ਹੈ ਨਾ, ਇਹਨੇ ਗਾਹ ਪਾਇਆ ਪਿਆ, ਕੋਈ ਰੌਲਾ ਪਾਇਆ।
ਨੀ ਭਾਬੀ, ਸਾਰਾ ਘਰ ਗੂੰਜਣ ਲੱਗ ਗਿਆ ਹੀ, ਖਾਲੀ ਹੋ ਗਿਆ ਸਾਰਾ ਕੁਛ, ਸਾਰਾ ਕੁਛ ਖਾਲੀ ਆ। ਕਿਚਨ ਵੀ ਵਿਚਾਰੀ ਗੰਜੀ ਹੋ ਗਈ।
ਇੱਕ ਪਾਸੇ ਤੇ ਗੂੰਜ ਪਏਗੀ ਹੋਈ ਹੁਣ।
ਹਾਂ,
ਉਹ ਹੁਣ ਉਧਰ ਪੈਂਦੀ ਏ ਇੱਧਰ।
ਆ ਵੇਖੀ ਸਾਰਾ ਕਿੱਥੇ ਇੱਥੇ ਮਾਰ ਕੋਈ ਨਿਆਣਿਆਂ ਦੀਆਂ ਰੌਣਕਾਂ।
ਤੇ ਹੁਣ ਸੋਫੇ ਕਹਿੰਦੇ ਨੇ ਅੱਜ ਦੀ ਦਿਹਾੜੀ ਰੱਖ।
ਮੈਨੂੰ ਰੱਖ ਲੈ ਨੀ, ਸਾਰਾ ਖਾਲੀ ਹੋ ਗਿਆ ਇੱਥੋਂ।
ਅਸੀਂ ਆਖਾਂਗੇ ਵੀ ਠੀਕ ਆ, ਰੱਖੀ ਆ ਰਾਤ ਸੋ ਰਾਜੇ ਰਾਣੀ ਮੁੱਢ ਤੋਂ ਹੀ।
ਮੈਂ ਕਿਹਾ ਇੱਥੇ ਨਿਆਣਿਆਂ ਨੇ ਟੱਪ ਟੱਪ ਕੇ ਇੰਨੇ ਕੁ ਥਾਂ 'ਚ ਕੋਈ ਹਾਲ ਕਰਦੇ।
ਹੋਰ ਸਹੀ ਗੱਲ ਹੈ। ਹੁਣ ਵੇਖਿਓ ਅੱਜ ਕਿਵੇਂ ਟੱਪਦੇ, ਸਕੇਟ ਚਲਾਣਗੇ ਸਿੱਧਾ।
ਹਾਂ, ਉਹ ਸਿੱਧਾ ਹੋ ਗਿਆ ਨਾ।
ਔਰ ਅੱਜ ਇੱਥੇ ਦਿਮਾਗ ਖਰਾਬ ਹੋਏਗਾ, ਉਹਨੇ ਗੂੰਜੇਗਾ ਨਾ।
ਆ ਤੇ ਐ ਆਵਾਜ਼ ਗੂੰਜਣ ਲੱਗ ਗਈ ਇੰਨੇ 'ਚ।
ਹੋਰ ਵੇਖ ਲਓ ਕਿੰਨਾ ਸਮਾਨ ਦਾ ਫਰਕ ਹੁੰਦਾ ਹੈ ਨਾ, ਥੋੜਾ ਰੱਖ ਲਓ, ਉਹਦੇ ਨਾਲ ਹੀ ਆਵਾਜ਼ ਗੂੰਜਦੀ ਕਰਦੇ।
ਬੜਾ। ਹਾਂ, ਆ ਇੱਧਰੋਂ ਵੀ ਹੁਣ ਟੇਬਲ ਸਾਰਾ ਚੁੱਕਿਆ, ਉਹ ਪਰਦਾ ਰਹਿ ਹੀ ਗਿਆ ਇੱਕ ਹਨਾ।
ਉਹ ਵੈਸੇ ਹਾਂ ਯੂਜ਼ ਵਾਲਾ ਘੱਟ ਸੀ, ਲਾਣਾ ਵਾਧੂ।
ਆ ਸਾਰਾ ਇੱਥੋਂ ਚੁੱਕਿਆ ਗਿਆ, ਕਿੰਨਾ ਸਮਾਨ, ਉਥਲ ਪੁਥਲ ਮੱਚ ਜਾਂਦੀ ਏ। ਹਾਲੇ ਆ ਸਟੋਰ ਦਾ ਕਿੰਨਾ ਸਮਾਨ ਏ।
ਹੁਣ ਇੱਧਰ ਖਾਲੀ ਹੋਈ ਜਾਂਦਾ, ਉੱਧਰ ਹੁਣ ਸਮਾਨ ਜਾਈ ਜਾਂਦਾ ਹੈ ਨਾ। ਇੱਧਰ ਵੀ ਹੁਣ ਦਿਲ ਨੂੰ ਕੁਛ ਹੁੰਦਾ ਪਿਆ ਵੀ ਖਾਲੀ ਹੋਈ ਜਾਂਦਾ, ਪਰ ਚਲੋ ਕੋਈ ਗੱਲ ਨਹੀਂ, ਹੁਣ ਇਹ ਤਾਂ ਹੋਣਾ ਹੀ ਸੀ ਹੈ ਨਾ। ਆਹ ਹੁਣ ਕਿਚਨ ਪੁਰਾਣੀ, ਠੀਕ ਹੈ। ਹੁਣ ਮੈਨੂੰ ਇਹ ਵੀ ਮੈਂ ਇਕੱਲੀ ਇਕੱਲੀ ਚੀਜ਼ ਕੈਪਚਰ ਕਰ ਲਾਂ। ਹਾਲਾਂਕਿ ਜਦੋਂ ਤੱਕ ਮੇਰਾ vlog ਪੈ ਰਿਹਾ, ਕਿਚਨ ਬਹੁਤ ਸੋਹਣੀ ਬਣ ਚੁੱਕੀ ਹੈ ਇਹਦੇ ਤੋਂ, ਉਹਦਾ ਵੀ ਮੈਂ ਤੁਹਾਨੂੰ ਟੂਰ ਕਰਾਵਾਂਗੀ। ਜਿਹੜੇ ਮੇਰੇ ਭਰਾ ਹੁਣੀ ਇੱਥੇ ਸ਼ਿਫਟ ਹੋਏ ਨੇ, ਉਹਨਾਂ ਨੇ ਵੀ ਬਹੁਤ ਸੋਹਣਾ ਬਣਾ ਲਿਆ ਵਾਲਾ ਘਰ, ਉਹਦਾ ਵੀ ਮੈਂ ਟੂਰ ਕਰਾਵਾਂਗੀ ਜਲਦੀ। ਪਹਿਲਾਂ ਹਾਲੇ ਇਹ ਕੰਪਲੀਟ ਹੋ ਜੇ। ਇਹ ਕਿਚਨ ਬਹੁਤ ਸੋਹਣੀ ਬਣ ਚੁੱਕੀ ਹੈ, ਮੋਡੀਫਾਈ ਹੋ ਗਿਆ ਪੂਰਾ। ਅਤੇ ਆਹ ਵੇਖੋ ਤੁਸੀਂ, ਆਹ ਸਮਾਨ ਹਾਲੇ ਹੌਲੀ ਹੌਲੀ ਸਾਰਾ ਜਾਣਾ। ਵੇਖੋ ਕਿੰਨਾ ਨਿੱਕਾ ਨਿੱਕਾ ਕਿੰਨਾ ਸਮਾਨ ਹੁੰਦਾ। ਅਤੇ ਇਹ ਸਾਨੂੰ ਟੋਟਲੀ ਮਹੀਨਾ ਹੀ ਲੱਗ ਗਿਆ ਸੀ। ਐਲ ਸੀ ਡੀ ਵਗੈਰਾ ਜਾਣੀ ਹੈ, ਠੀਕ ਹੈ। ਆਹ ਕਿੰਨਾ ਸਮਾਨ ਹੈ ਹਾਲੇ, ਇਹ ਸਾਰਾ ਜਾਣਾ। ਅਤੇ ਉਹ ਮੈਨੂੰ ਇਹ ਵੇ ਕਿ ਮੈਂ ਇਕੱਲੀ ਇਕੱਲੀ ਚੀਜ਼ ਨੂੰ ਨਾ ਇਸੇ ਜਿਹੜੀ ਰੋਅ ਫੋਰਮ ਇਹਦੀ ਇਹਦੇ ਵਿੱਚ ਹੀ ਕੈਪਚਰ ਕਰਕੇ ਰੱਖ ਲਾਂ, ਕਿਉਂਕਿ ਇਹ ਟਾਈਮ ਦੁਬਾਰਾ ਨਹੀਂ ਮਿਲਣਾ ਹੈਗਾ। ਜੋ ਆਪਣੀ ਇੱਕ ਇੱਕ ਪੁਰਾਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ ਹੈ ਨਾ। ਹੈ ਤਾਂ ਹੁਣ ਵੀ ਬਹੁਤ ਸੋਹਣਾ ਇਹ ਘਰ, ਬਹੁਤ ਸੋਹਣਾ ਬਣ ਗਿਆ। ਮੈਂ ਤੁਹਾਨੂੰ ਦਿਖਾਵਾਂਗੀ, ਤੁਸੀਂ ਕਹੋਗੇ ਕਿ ਬਹੁਤ ਹੀ ਸੋਹਣਾ ਇਹਨੂੰ ਰੈਨੋਵੇਟ ਕੀਤਾ। ਪਰ ਇੱਕ ਪੁਰਾਣੀਆਂ ਯਾਦਾਂ ਹੁੰਦੀਆਂ ਨੇ ਨਾ, ਆਪਣੀਆਂ ਮੈਮਰੀਜ਼ ਜਿਹੜੀਆਂ ਜੁੜੀਆਂ ਹੁੰਦੀਆਂ ਨੇ, ਉਹ ਬਹੁਤ ਹੀ ਖਾਸ ਹੁੰਦੀਆਂ ਨੇ। ਇਸ ਲਈ ਮੈਂ ਇਹਨੂੰ ਇਸੇ ਫੋਰਮ ਦੇ ਵਿੱਚ ਕੈਪਚਰ ਕਰਕੇ ਰੱਖਣਾ ਚਾਹੁੰਦੀ ਹਾਂ ਕਿ ਮੈਂ ਜਦੋਂ ਮੇਰਾ ਜੀਅ ਕਰੇ ਮੈਨੂੰ ਵੇਖ ਸਕਾਂ ਅਤੇ ਆਪਣੇ ਬੱਚਿਆਂ ਨੂੰ ਵੀ ਅਸੀਂ ਵਿਖਾ ਸਕੀਏ, ਅਸੀਂ ਭੁੱਲੀਏ ਨਾ ਇਹ ਘਰ।
ਸਾਹਮਣੇ ਵਾਲਾ ਰੂਮ ਵੀ ਉਥਲ ਪੁਥਲ ਹੋਇਆ ਪਿਆ ਸਾਰਾ, ਕਿੰਨੇ ਖਲਾਰੇ ਹੋ ਜਾਂਦੇ ਨੇ ਜਦੋਂ ਸ਼ਿਫਟਿੰਗ ਕਰਨੀ। ਹੁਣ ਕੱਪੜੇ ਵੇਖੋ ਸਾਰੇ ਜਿਹੜੇ ਟੇਬਲ ਤੇ ਸਨ ਨਾ, ਉਹ ਸਾਰੇ ਕੱਪੜੇ ਹੁਣ ਇੱਥੇ ਬੈੱਡ ਤੇ ਸੁੱਟੇ ਨੇ ਸਿੱਧੇ। ਤੇ ਆ ਮਸ਼ੀਨ ਹੈ, ਸ਼ੂ ਰੈਕ ਦਾ ਹਾਲ ਬੁਰਾ ਹੋਇਆ ਪਿਆ ਸਾਰਾ ਸਮਾਨ। ਇੱਥੇ ਜਾ ਕੇ ਹੌਲੀ ਹੌਲੀ ਸ਼ਿਫਟਿੰਗ ਹੋਈ ਜਾਣੀ ਕੋਠੀ 'ਚ।
ਸੀਰਤ ਹੈਗੀ ਹੈ?
ਨੋ, ਉਹ ਤੇ ਗਈ ਹੈ ਚਾਚੂ ਨਾਲ ਕੋਠੀ 'ਚ।
ਕਿੱਥੇ? ਦੋਵੇਂ ਟੋਰੀਆਂ
ਹੂੰ, ਕੀ ਕਹਿਣਾ ਸੀ?
ਉਹ ਤੁਹਾਡੇ ਕੋਲ।
ਇਹ ਮੰਮੀ ਪਾਪਾ ਦਾ ਰੂਮ ਏ, ਪਰ ਮੇਰੇ ਲਈ ਬਹੁਤ ਜ਼ਿਆਦਾ ਸਪੈਸ਼ਲ ਰੂਮ ਏ, ਕਿਉਂਕਿ ਮੇਰਾ ਬਚਪਨ ਇਸੇ ਰੂਮ 'ਚ ਹੀ ਬੀਤਿਆ।
ਬਹੁਤ ਅਟੈਚਮੈਂਟ ਆ ਰੂਮਸ ਦੇ ਨਾਲ। ਮੈਨੂੰ ਇੱਥੇ ਆ ਕੇ ਸਿਰਫ ਆਹੀ ਰੂਮ ਦੇ ਵਿੱਚ ਨੀਂਦ ਆਉਂਦੀ ਹੈ। ਘਰ ਦੇ ਮੈਂ ਜਿਹੜੇ ਮਰਜ਼ੀ ਰੂਮ 'ਚ ਤੁਰ ਜਾ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਅਤੇ ਆਹੀ ਰੂਮ 'ਚ ਆ ਕੇ ਸਕੂਨ ਆਉਂਦਾ। ਇੱਕ ਹੁੰਦਾ ਨਾ ਆਪਣੀ ਅਟੈਚਮੈਂਟ। ਜਦੋਂ ਮੈਂ ਇੱਥੇ ਰਹਿਣ ਆਉਂਦੀ ਹਾਂ ਤਾਂ ਮੈਨੂੰ ਆਹੀ ਰੂਮ ਦੇ ਵਿੱਚ ਜਿਹੜਾ ਸਕੂਨ ਮਿਲਦਾ। ਅਤੇ ਚਲੋ ਬਾਕੀ ਘਰ ਤੇ ਜੀਆਂ ਨਾਲ ਹੀ ਹੁੰਦੇ ਨੇ, ਪਰਮਾਤਮਾ ਸੁੱਖ ਹੰਢਾਣੇ ਰਹਿਣ। ਚਲੋ ਇੱਕ ਵਾਰੀ ਇਹ ਹੁੰਦਾ ਵੀ ਇਹ ਮੈਮਰੀਜ਼ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਇਹੀ ਘਰ ਰਿਹਾ ਸਾਡਾ, ਅਤੇ ਇਹ ਕੈਪਚਰ ਕਰ ਲਈਏ ਆਪਾਂ। ਘਰ 'ਤੇ ਅਸੀਂ ਬਣਾਈ ਸੀ ਕੋਠੀ ਜਦੋਂ ਅਸੀਂ ਛੋਟੇ ਛੋਟੇ ਸਿਕਸ ਸੈਵਨਥ 'ਚ ਸੀ, ਉਦੋਂ ਸਾਡੀ ਕੋਠੀ ਨਵੀਂ ਬਣੀ ਸੀ, ਉਹ ਜਿਹੜੀ ਬਾਹਰ ਏ। ਉਹ ਫਿਰ ਜਿਵੇਂ ਬਾਅਦ ਵਿੱਚ ਹੌਲੀ ਹੌਲੀ ਹੈ ਨਾ ਆਪਣੀ ਵੰਡ ਹੋਈ, ਅਤੇ ਫਿਰ ਜਿਵੇਂ ਜਿਵੇਂ ਤੁਹਾਨੂੰ ਪਤਾ ਉਹ ਕਿਸੇ ਦੇ ਹਿੱਸੇ 'ਤੇ ਆਉਣੀ ਹੁੰਦੀ ਹੈ, ਫਿਰ ਉਵੇਂ ਨਹੀਂ ਤਾਂ ਉਹ ਸਾਡੀ ਸਾਂਝੀ ਕੋਠੀ ਸੀ, ਮਤਲਬ ਸਾਰਿਆਂ ਦੀ। ਅਤੇ ਬੜਾ ਚਾਅ ਸੀ ਸਾਨੂੰ ਜਦੋਂ ਸਾਡੀ ਉਹ ਕੋਠੀ ਬਣੀ ਸੀ। ਅਤੇ ਆਹ ਬਾਰੀ ਦੇ ਵਿੱਚ ਬੱਚਿਆਂ ਨੇ ਇੰਨੇ ਮਜ਼ੇ ਲਏ ਨੇ, ਇੰਨੇ ਮਜ਼ੇ ਲਏ ਨੇ ਨਾ, ਕਦੀ ਇਹਦੇ ਵਿੱਚ ਵੜ ਕੇ ਲਿਫਟ ਬਣ ਜਾਂਦੇ ਸਨ ਕਦੀ, ਕਿਉਂਕਿ ਉਹ ਬੈੱਡ ਨਾਲ ਸੀ ਨਾ, ਬੜਾ ਟੱਪਦੇ ਸਨ ਆਹ ਬਾਰੀ 'ਤੇ। ਹੁਣ ਬਾਰੀਆਂ ਵੱਡੀਆਂ ਵੱਡੀਆਂ ਨੇ ਉੱਥੇ ਜਾ ਕੇ। ਅਤੇ ਆਹ ਇੱਥੇ ਬੜੀ ਆਹ ਚੀਜ਼ ਸਾਡੇ ਵਧੀਆ ਸੀ, ਵਿੱਚੋਂ ਦਰਵਾਜ਼ੇ ਦੇ ਵਿੱਚੋਂ ਦਰਵਾਜ਼ਾ ਨਿਕਲਦਾ ਸੀ। ਆ ਦੇਖੋ ਇੱਥੋਂ ਤੱਕ ਵਿੱਚੋਂ ਸਟੋਰ ਦਾ ਹਾਲ ਕੀ ਬਣਿਆ ਪਿਆ। ਇਹ ਹੁਣ ਸ਼ਿਫਟਿੰਗ ਕਰਕੇ ਸਾਰਾ ਸਮਾਨ ਉਥਲ ਪੁਥਲ ਮੱਚਿਆ ਪਿਆ, ਇਗਨੋਰ ਕਰਿਓ। ਅਤੇ ਇੱਕ ਆਹ ਦਰਵਾਜ਼ਾ ਸੀ ਵਿੱਚੋਂ, ਮਤਲਬ ਇੱਕ ਦਰਵਾਜ਼ੇ 'ਚੋਂ ਦਰਵਾਜ਼ਾ ਖੋਲ੍ਹ ਕੇ ਤਿੰਨ ਰੂਮ ਦਾ ਟੂਰ ਹੋ ਜਾਂਦਾ ਸੀ। ਆਹ ਜਿੱਥੇ ਆਹ ਬੋਰਡ ਲੱਗਿਆ, ਇੱਥੇ ਵੀ ਦਰਵਾਜ਼ਾ ਹੁੰਦਾ ਸੀ। ਫਿਰ ਇਹ ਬਾਅਦ ਵਿੱਚ ਬੰਦ ਕਰਤਾ ਸੀ। ਬੰਦ ਕਰਕੇ ਥੋੜ੍ਹਾ ਕੁ ਤਿੰਨ ਚਾਰ ਸਾਲ ਹੋਏ ਨੇ ਇਹਨੂੰ ਬੰਦ ਕਰਕੇ, ਫਿਰ ਇੱਥੇ ਅਲਮੀਰਾ ਬਣਾ ਤੀ ਸੀ, ਜਿਹੜੀ ਮੈਂ ਤੁਹਾਨੂੰ ਉੱਧਰੋਂ ਓਪਨ ਦਿਖਾਈ ਹੈ। ਸੋ ਇਹ ਵੇ ਮੰਮੀ ਹੁਣਾਂ ਦੇ ਪੁਰਾਣੇ ਰੂਮ ਦਾ ਟੂਰ। ਹੁਣ ਸਾਰਾ ਸਮਾਨ ਹੌਲੀ ਹੌਲੀ ਇੱਥੋਂ ਲੈ ਜਾਣਾ। ਚਲੋ ਟੂਰ ਕਰਤਾ ਸਾਰਾ ਘਰ ਦਾ ਮੈਂ। ਹਾਲੇ ਤੇ ਸਮਾਨ ਹੈਗਾ, ਫਿਰ ਜਮਾ ਕਮਰਿਆਂ 'ਚ ਵੀ ਖਾਲੀ ਹੋ ਜਾਣਾ।
ਅੱਛਾ।
ਹਾਲੇ ਤੇ ਬੈੱਡ ਹੈਗੇ ਨੇ।
ਹਾਂ।
ਐਵੇਂ ਖਾਲੀ ਦਾ ਨਹੀਂ ਸੀ ਨਾ ਕਰਾਇਆ, ਉਵੇਂ ਬਣਾਏ ਤੇ ਬੜੇ vlog ਨੇ ਇੱਥੇ, ਪਰ ਐਵੇਂ ਮਤਲਬ ਸਪੈਸ਼ਲ ਜਿਹਾ ਟੂਰ ਤੇ ਨਹੀਂ ਕਰਾਇਆ ਮੈਂ।
ਹਾਂ। ਵਿਆਹ ਕਮਰਾ ਤੇ ਆ।
ਹਾਂ, ਕਿੰਨੀ ਗਰਮੀ ਲੱਗਦੀ ਪਈ ਏ।
ਉਹ ਪੱਖਾ ਚਲਾ ਦੋ।
ਮੈਂ ਵੀ ਚੇਂਜ ਕਰਾਂ, ਪਾਵਾਂ ਲੋਅਰ ਟੀ-ਸ਼ਰਟ ਪਾਵਾਂ, ਹਨਾ, ਬੜੀ ਗਰਮੀ,
ਹੋਰ ਪਾ ਲਓ ਤੇ ਚੱਲੀਏ।
ਰਿਲੈਕਸ ਜਿਹਾ ਹੋ ਜਾਏਗਾ।
ਮਾੜਾ ਤੜਕਾ ਲਾ ਲਾ ਫਿਰ।
ਹਾਂ, ਫਿਰ ਉੱਥੇ ਭਾਂਡੇ ਭੁੰਡੇ ਪਏ ਨੇ, ਉਹ ਧੋਈ ਹੈ।
ਉੱਧਰ ਜਾ ਕੇ ਭਾਂਡੇ ਧੋ ਕੇ ਆਉਂਦੇ ਆ, ਸਾਂਭ ਕੇ ਆਉਂਦੇ ਆ ਸਮਾਨ ਲੈ ਕੇ।
ਹੂੰ।
ਗੱਡੀ ਤੇ ਜਾਵਾਂਗਾ, ਮੇਰੇ ਤੋਂ ਤਾਂ ਤੁਰਿਆ
ਗੱਡੀ ਤੇ ਜੇ ਕੋਈ ਲੈ ਗਿਆ, ਗੱਡੀ ਤੇ ਤੁਰ ਜਾਂਗੇ।
ਗੱਡੀ ਤੇ ਤੁਰ ਜਾ, ਫਿਰ ਉਹਦੇ ਸਮਾਨ ਵੀ ਲੈ ਕੇ ਆਉਣਾ। ਗੱਡੀ ਤੇ ਮੈਨੂੰ ਲੱਗਦਾ ਉੱਥੇ ਹੀ ਏ।
ਗੱਡੀ ਨਹੀਂ ਲਿਆ ਉਹ ਹੁਣ ਤੇ ਟਰਾਲੀ ਤੇ ਲੈ ਕੇ ਗਏ ਨੇ। ਅੱਜ ਤੇ ਨਹੀਂ ਹੁਣ ਹੋਰ ਕੋਈ ਸਮਾਨ ਲਿਜਾਣਾ।
ਬਸ ਸ਼ਗਨ ਹੋ ਗਿਆ ਇੱਕ ਵਾਰੀ, ਚਲੋ ਤੁਰ ਗਿਆ।
ਹਾਂ ਚਲੋ।
ਮੈਂ ਕਿਹਾ ਬਾਹਰ ਹੀ ਆ, ਮਤਲਬ ਉਹਦੇ ਚ ਰੱਖ ਦੇ ਲਿਵਿੰਗ ਲਿਵਿੰਗ ਚ ਕਿਹਾ ਸੀ ਮੈਂ ਵੀ।
ਮੈਂ ਲਿਵਿੰਗ ਰੂਮ 'ਚ ਕਿਹਾ, ਮੈਂ ਕਿਹਾ ਦੋ- ਹਾਂ, ਡਰਾਇੰਗ ਰੂਮ 'ਚ ਮੈਂ ਕਿਹਾ ਛੇੜੇ ਹੋਣਾ ਵੀ ਜੋਤ ਲੱਗੀ ਉੱਥੇ ਹਲੇ।
ਹਾਂ, ਜੋਤ ਵੀ ਲੱਗੀ, ਨਾਲੇ ਮੈਂ ਕਿਹਾ ਇੱਕ ਵਾਰੀ ਉੱਥੇ ਝਾੜੂ ਪੋਚਾ ਲਾਵਾਂਗੇ।
ਹਾਂ
ਇਹਨਾਂ ਸੋਫਿਆਂ ਨੂੰ ਕੱਲ ਨੂੰ ਸਵੇਰੇ ਉੱਥੇ ਬਾਹਰ ਕੱਢ ਕੇ ਆਵਾਂਗੇ। ਉੱਥੇ ਝਾੜ ਕੇ ਦੁਬਾਰਾ ਧੁੱਪ ਲਾ ਕੇ ਫਿਰ ਰੱਖਾਂਗੇ।
ਹਾਂ, ਧੁੱਪ ਲੱਗ ਜੇਗੀ। ਫਿਰ
ਐਵੇਂ ਜਦੋਂ ਰੱਖਣੇ ਵੀ ਨੇ, ਫਿਰ ਐਵੇਂ ਸੁੱਟ ਕੇ ਤੇ ਚੱਜ ਨਾਲ ਸਾਫ ਸਫਾਈ ਤਸੱਲੀ ਤੇ ਹੋਏ ਆਪਣੇ ਮਨ ਨੂੰ ਵੀ ਸਫਾਈ ਹੋਈ।
ਨਹੀਂ, ਚੱਜ ਤਰ੍ਹਾਂ ਰੱਖੋ ਸਾਫ਼ ਕਰਕੇ। ਉਧਰ ਧੁੱਪ ਵੀ, ਧੁੱਪ ਤੇ ਚੱਲ ਇੱਥੇ ਵੀ ਆਪਣੇ ਵਿਹੜੇ 'ਚ ਖੈਰ ਬੜੀ ਸੋਹਣੀ ਸੀ, ਇੱਥੋਂ ਵਰਗੇ ਤੇ ਨਜ਼ਾਰੇ ਉੱਥੇ ਹੋਏਗੀ ਤੇ ਸਹੀ, ਪਰ ਜਿਹੜੀ ਇੱਥੇ ਆਪਣੇ ਵਿਹੜੇ 'ਚ ਨਾ ਟਕਾਵੀਂ ਜਿਹੀ ਹੁੰਦੀ ਹੁੰਦੀ ਸੀ, ਕਿਉਂ ਵੀ ਆਪਣਾ ਘਰ ਵਿੱਚ ਜੇ ਪੈ ਜਾਂਦਾ ਨਾ।
ਲੈ ਇੱਥੇ ਤੇ ਧੁੱਪ ਦਵਾਈ ਦੀ। ਹਾਂ, ਬਣੀ ਹੋਈ ਆਉਂਦੀ ਹੈ। ਹਾਂ,
ਉੱਥੇ ਵੇਖਿਓ ਠੰਡੀ ਹਵਾ, ਸਿਆਲ ਦੇ ਵਿੱਚ ਵੇਖਿਓ ਫੰਡ ਫੰਡ ਰੱਖਣਾ ਕਰਨਾ ਹਵਾ ਨੇ।
ਉੱਥੇ ਗਰਮੀ 'ਚ ਵੀ ਹਵਾ ਤੇ ਚੱਲਦੀ ਹੈ ਨਾ, ਫਿਰ ਵੀ ਠੰਡੀ ਜਿਹੀ ਚੱਲਦੀ ਹੈ, ਕਿਉਂਕਿ ਜਿਹੜੀ ਆਹ ਸਾਈਡ ਹੈ ਨਾ ਇੱਧਰ ਵਾਲੀ, ਜਿੱਧਰ ਸ਼ੈੱਡ ਹੈ, ਇੱਧਰ ਸੂਰਜ ਦਾ ਸੇਕ ਘੱਟ ਹੈ, ਇੱਧਰ ਠੰਡਾ ਹੈ ਜ਼ਿਆਦਾ।
ਗਰਮੀ 'ਚ। ਹਾਂ। ਹੂੰ ਹੂੰ ਹਾਂ। ਚਲੋ, ਉਹ ਕੁਛ ਘੁੰਮ ਜਾਣਾ ਚਾਰੇ ਪਾਸੇ, ਜਿੱਧਰ ਸੈੱਟ ਲੱਗਾ ਬਹਿ ਗਏ।
ਹਾਂ, ਚਾਰੋਂ ਪਾਸੇ ਜਿੱਧਰ ਨੂੰ ਮਰਜ਼ੀ ਬਹਿ ਜਾਓ।
ਹੋਰ।
ਇੱਥੇ ਤੇ ਆਪਸ਼ਨ ਨਹੀਂ ਕੋਈ ਵੀ, ਧੁੱਪ 'ਚ ਹੀ ਬਹਿਣਾ ਜੇ ਛਾਂ 'ਚ ਬਹਿਣਾ, ਕਿੱਧਰ ਬਹਿਣਾ।
ਹਾਂ।
ਉੱਥੇ ਵਿਹੜੇ ਦੋ ਤਿੰਨ ਨੇ, ਜਿੱਧਰ ਜੀ ਕੀਤਾ।
ਚਲੋ, ਮੈਂ ਗਰਮੀਆਂ 'ਚ ਬੜਾ ਸੜੇ ਹੋ ਇੱਥੇ।
ਸਹੀ ਗੱਲ ਹੈ, ਬਹੁਤ ਜ਼ਿਆਦਾ।
ਹਾਂ।
ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਚਲੋ ਸ਼ੁਕਰ ਹੈ ਵਾਹਿਗੁਰੂ। ਹੁਣ ਚਲੋ ਜਿਹੜੇ ਆਉਣ ਉਹ ਵੀ ਆਪਣਾ ਪਰਮਾਤਮਾ ਚਲੋ
ਹਾਂ ਹਾਂ, ਸਹੀ ਗੱਲ ਹੈ। ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇ, ਸੁੱਖ ਹੰਢਾਣਾ।
ਸਭ ਨੂੰ ਤੰਦਰੁਸਤੀ ਦੇਵੇ, ਸੁੱਖ ਹੰਢਾਣਾ ਦੇਵੇ।
ਚੱਲੇ ਆ ਵਾਹਿਗੁਰੂ ਸਿਰ ਤੇ ਬਸ ਐਵੇਂ ਹੀ ਹੱਥ ਰੱਖੇ ਆਪਣਾ ਮਿਹਰ ਭਰਾ।
ਹਾਂ, ਇੱਥੇ ਵੀ ਜਿਹੜੇ ਆਉਣ ਉਹ ਵੀ ਖੁਸ਼ ਰਹਿਣ, ਪਰਮਾਤਮਾ ਉਹ ਵੀ ਆਪਣਾ ਪਰਿਵਾਰ ਹੈ, ਆਪਣੇ ਭੈਣ ਭਰਾ ਨੇ।
ਸਹੀ ਗੱਲ। ਇੱਕ ਜਣੇ ਦੇ ਹਿੱਲਣ ਨਾਲ ਉਹ ਇੱਥੇ ਆਉਣਗੇ, ਉਹ ਉੱਥੇ ਆਉਣਗੇ, ਹੁਣ ਤੇ ਅਗਲੇ ਦਾ ਪ੍ਰੋਸੀਜਰ।
ਹਾਂ, ਕਿੰਨੇ ਦੋ ਘਰ ਹਿੱਲਣੇ ਨੇ।
ਸਹੀ ਗੱਲ ਹੈ।
ਦੋ ਜਣੇ ਤੁਸੀਂ ਹਿੱਲੋਗੇ, ਤੁਸੀਂ ਵੀ ਦੋ ਹਿੱਲੋਗੇ, ਦੋ ਉਹ ਹਿੱਲਣਗੇ।
ਹਾਂ, ਦੋ ਅਸੀਂ ਹਿੱਲਾਂਗੇ, ਦੋ ਅਸੀਂ ਹਿੱਲਾਂਗੇ, ਫਿਰ ਇੱਕ ਹਿੱਲੇਗਾ ਲਾਸਟ 'ਚ, ਲਾਸਟ 'ਚ ਇੱਕ।
ਹਾਂ ਹਾਂ, ਫਿਰ ਲਾਸਟ ਚ ਇੱਕ ਹਿੱਲੇਗਾ। ਚਲੋ ਚਲੋ, ਮੈਂ ਕਰਾਂ ਚੇਂਜ।
ਕਰ ਲਓ।